ਯਾਰ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਸਾਰਿਆਂ ਦਾ, ਸਵਾਗਤ ਹੈ ਤੁਹਾਡੇ ਸਾਰਿਆਂ ਦਾ, welcome ਹੈ।
ਆਹ ਦੇਖੋ ਇਹਨਾਂ ਦੇ ਖਿਡੌਣੇ।
ਅੱਜ ਫਿਓਨਾ ਬਣੀ ਹੋਈ ਆ ਬਾਰਬੀ ਡਾਲ। ਕੀ ਬਣੀ ਹੈ? ਬਾਰਬੀ ਡਾਲ। ਤੂੰ ਬੰਦ ਕਰ। ਹਾਂ, ਪਿੱਛੂ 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 ਪਿੱਛੂ, ਬੰਦ ਕਰੋ। ਆਹ ਕੌਣ ਆ ਜੀ? ਇਹ ਕੌਣ ਆ? ਇਹ ਜੈਬੂ ਕੱਕਾ ਸਾਡਾ। ਤੇ ਬਾਤ ਸਾਡਾ ਕੀ ਬਣਿਆ ਹੋਇਆ ਹੈ ਜੀ? ਬਾਤ ਮੁੰਡਾ ਲੱਗਦੀ ਪਈ, ਸੋਹਣੀ ਬਹੁਤ ਲੱਗਦੀ ਪਈ ਹੈ। ਰਿਐਲਿਟੀ ਦੇ ਵਿੱਚ ਇੰਨੀ ਸੋਹਣੀ ਲੱਗਦੀ ਪਈ ਹੈ ਨਾ। ਜੈਬੂ, ਤੂੰ ਬੰਦ ਕਰ, ਟਿਚੂ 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 ਕਰਕੇ। ਨਹੀਂ, ਬੰਦ ਕਰੋ। ਟਿਚੂ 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 ਟਿਚੂ, ਬਸ ਆਹੀ ਚੱਲਦਾ ਰਹਿੰਦਾ ਨਾ। ਟਿਚੂ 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 ਨਹੀਂ ਬੰਦ ਹੁੰਦਾ ਸਾਰੀ ਦਿਹਾੜੀ। ਹਾਏ ਰੱਬਾ, ਅੱਜ ਅਸੀਂ ਨਾ ਸ਼ੂਟ ਕੀਤਾ, ਇੰਨਾ ਮਜ਼ਾ ਆਇਆ ਨਾ ਸ਼ੂਟ ਕਰਕੇ। ਕਾਫੀ ਦਿਨਾਂ ਬਾਅਦ ਮਤਲਬ ਕਿ ਮਜ਼ਾ ਆਇਆ ਸ਼ੂਟ ਕਰਕੇ।
ਕਾਫੀ ਦਿਨਾਂ ਬਾਅਦ ਕੀਤਾ ਤੇ ਕਾਫੀ ਦਿਨਾਂ ਬਾਅਦ ਮਰ ਗਈ ਗੱਪੋੜੀ।
ਤੇ ਫਿਓਨਾ ਸੋਹਣੀ ਬਹੁਤ ਲੱਗਦੀ ਵੀ ਸੱਚੀ ਅੱਜ। ਹੁਣ ਤੁਹਾਡੇ ਰੈੱਡ ਕਲਰ ਉੱਦਾਂ ਹੀ ਬਹੁਤ ਜੱਚਦਾ।
Thank you, thank you.
ਉੱਤੋਂ ਰੈੱਡ ਨਾਲ ਵਾਈਟ ਦਾ ਕਲਰ ਜਿਹੜਾ ਕੰਬੀਨੇਸ਼ਨ ਬਣਾਇਆ ਨਾ ਤੁਸੀਂ।
ਹਾਂਜੀ।
ਵਾਓ, ਕਿਆ ਬਾਤ ਆ ਜੀ, ਸਿਰਾ ਲਾਇਆ ਪਿਆ ਸੱਚੀ।
Thank you, thank you.
ਬਹੁਤ ਸੋਹਣੀ ਲੱਗਦੀ ਪਈ ਆ। ਤਾਰੀਫਾਂ ਹੀ ਕਰਨੀਆਂ ਤੇਰੀ ਸਾਰੇ ਦਿਨ ਅੱਜ ਮੈਂ ਦੇਖੀ। ਤਾਰੀਫਾਂ ਦੇ ਪੁਲ ਬੰਨ੍ਹ ਦੇਣੇ ਆਪਾਂ ਅੱਜ, ਦੇਖੀ। ਜਿਹੜਾ ਆਪਣਾ ਆਦਮਪੁਰ ਵਾਲਾ ਪੁਲ ਆ ਨਾ, ਆਪਾਂ ਇੱਦਾਂ ਹੀ ਬੰਨ੍ਹ ਦੇਣਾ ਤਾਰੀਫਾਂ ਕਰ ਕਰਕੇ, ਦੇਖੀ।
ਬਣ ਗਿਆ ਉਹ।
ਹੋਰ ਆਪਾਂ ਤਾਰੀਫਾਂ ਦਾ ਪੁਲ ਬਣਾ ਲੈਣਾ ਅੱਜ ਆਦਮਪੁਰ ਵਾਲਾ। ਉੱਦਾਂ ਤਾਂ ਬਣਨਾ ਨਹੀਂ।
ਉੱਦਾਂ ਬਣ ਜਾਣਾ।
ਨਹੀਂ, ਮਾਨ ਸਾਹਿਬ ਨੂੰ ਕਹਿ ਦੇਣਾ, ਕਹਿਣਾ ਮੇਰੇ ਕੋਲ ਬਣਵਾ ਲਓ ਤਾਰੀਫਾਂ ਦਾ ਪੁਲ।
ਉਹ ਬਣਾਉਂਦੀ।
ਹਾਂਜੀ, ਹਾਂ, ਦੱਸੋ। ਦਬਕਾ ਮਾਰ ਕੇ ਬੁਲਾਉਂਦਾ ਪਿਆ, ਦੱਸੋ। ਬੜਾ ਗੁੱਸਾ ਮੂੰਹ ਤੇ ਓਏ।
ਇਹਦਾ ਹੇਅਰ ਸਟਾਈਲ ਕਿਹਨੇ ਬਣਾਇਆ, ਪੁੱਛੋ।
ਕਿਹਨੇ ਬਣਾਇਆ, ਦੱਸੋ।
ਸੈਮ ਨੇ। ਦਬਕੇ ਮਾਰਦੀ ਆ ਉਹ। ਹਾਂ ਹਾਂ ਆਵਾ ਹਾਏ ਯਾਰ, ਅਪ। ਹਪ। ਜਾਣ ਕੇ, ਜਾਣ ਕੇ, ਜਾਣ ਕੇ। ਹਪ।
ਆ ਐਟੀਟਿਊਡ ਆ ਜਾਣ ਕੇ ਇਹਦਾ। ਹਾਂ।
ਹਾਂ, ਕੀ ਹੋਇਆ?
ਹੂੰ।
ਹੁਣ
ਕੀ ਲੈਣਾ?
ਆਹੀ ਕੰਮ ਆ ਬਸ, ਆਹੀ ਕੰਮ।
ਤੂੰ ਵੀ ਜਾਣ ਕੇ ਬੋਲੇ ਨਾ ਘਰ, ਤੈਨੂੰ ਤਾਂ ਬੋਲਣਾ ਆ ਗਿਆ ਹੁਣ।
ਕੁਦਮ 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 ਆਹੀ ਲਾਇਆ ਹੈ ਨਾ ਉਦੋਂ ਦਾ।
ਹੋਰ ਕੀ।
ਬਾਤ ਖਿਜੀ ਪਈ ਹੈ ਵੈਸੇ ਤਾਂ।
ਬਾਤ ਪਤਾ ਕਾਹਦੇ ਖਿਜੀ ਹੋਈ ਹੈ? ਕਿ ਮੈਨੂੰ ਚੱਕਦੀ ਨਹੀਂ ਪਈ, ਇਸ ਕਰਕੇ ਖਿਜੀ ਹੋਇਆ ਉਹ ਕਿ ਮੈਨੂੰ।
ਹੁਣ अपन मांजेंगे बर्तन, फिर पकाएंगे रोटी।
ਹਾਂ।
और इतना फैशन निकालने का कोई फायदा नहीं, बाद में घर के सारे काम करने पड़ते हैं।
ਫੈਸ਼ਨ ਕਰਾ ਕੇ ਨਾ ਤੇਰੇ ਕੋਲ ਆਪਾਂ ਝਾੜੂ ਫੜਾਉਣਾ।
ਆਹੋ, ਬਹੁਤ ਵਧੀਆ ਗੱਲ ਆ। ਝਾੜੂ ਫੜਾਇਓ, ਕਿਤੇ ਲੈ ਕੇ ਨਾ ਜਾਇਓ।
ਟੌਰ ਕਢਾ ਕੇ।
ਆ ਲਿਓ ਬੇਇੱਜ਼ਤੀ ਤੁਹਾਡੇ ਤੋਂ ਜੋ ਤੁਸੀਂ ਕਿਹਾ। ਹਾਂਜੀ ਕੋਕੋ ਨੋ ਕੋਕੋ।
ਅੱਜ ਦੇ ਬਲੌਗ ਦਾ ਟਾਈਟਲ ਪਤਾ ਕੀ ਹੋਏਗਾ ਫਿਰ? ਟੌਰ ਸ਼ੋਰ ਕਢਵਾ ਕੇ ਮੇਰੇ ਕੋਲ ਮੰਜਵਾਏ ਭਾਂਡੇ। ਹਾਏ ਰੱਬਾ, ਇੱਥੇ ਭਾਂਡੇ ਮਾਂਜੀ ਹੁਣ ਅੱਜ।
ਆਪੇ ਮੰਨ ਚੱਲ ਕਿੱਥੇ।
ਨਹੀਂ ਸੱਚੀ ਕੀਤਾ। ਇਹ ਤੂੰ ਕੀ ਲੱਗੀ ਕੋਕੋ ਕੋਕੋ ਕਰਨ? ਹਾਂ ਦੱਸ। ਹਾਂ ਕਿੱਥੇ ਹੈ ਕੋਕੋ? ਇਹਨੂੰ ਲਾ ਦੇ ਕੋਕੋ, ਏ ਕੋਕੋ ਲਾ ਦੇ ਇਹਨੂੰ।
ਕੋਕੋ ਨੇ ਉੱਚੀ ਬਾਤ ਚ ਕੋਕੋ ਸੁਣਨਾ, ਇਹਨੇ ਹੌਲੀ ਬਾਤ ਚ ਕੋਕੋ ਸੁਣਨਾ।
ਇਹ ਆਵਾਜ਼ ਕੋਕੋ ਹੌਲੀ ਕਰ ਦੇ ਕੋਕੋ ਦੀ।
ਕੋਕੋ ਦੀ ਆਵਾਜ਼ ਹੌਲੀ।
ਕੋਕੋ ਨਾ ਹੋਇਆ ਇਹਦਾ ਕੋਕੋ।
ਜੈਬੂ ਦਾ ਵੀ ਸ਼ੂਟ ਕਰਨਾ ਸਟਾਰਟ ਕਰਨਾ ਸੀ ਮੂ, ਹਨਾ?
ਕਰ ਰਹੀ ਸਟਾਰਟ ਇਹਦਾ ਸ਼ੂਟ ਕਰਨਾ। ਇਹ ਤੇਰਾ ਸੂਤ ਕਰਨਾ ਸਾਜੀ ਸਟਾਰਟ, ਸੂਤ ਕਰਨਾ ਤੇਰਾ।
ਨਹੀਂ।
ਤੈਨੂੰ ਸੂਤ ਕਰਨਾ ਪੈਣਾ ਪਹਿਲਾਂ, ਤੇਰਾ ਸ਼ੂਟ ਬਾਅਦ ਚ ਹੋਊਗਾ।
ਟੂਟ।
ਸੂਤ।
ਇਹ ਸੂਟਾਂ ਸੁਪਨੇ ਉਹਦੇ ਹੋਣ ਤੋਂ ਹੀ ਮੈਨੂੰ ਪਤਾ ਸੀ। ਪਹਿਲੇ ਕੀ ਕਹਿੰਦੇ, ਕਹਿੰਦੀ ਮੰਮਾ, ਮੈਂ ਕਿਹਾ ਹਾਂਜੀ, ਕਹਿੰਦੀ ਮੰਮਾ ਉਹ ਮੈਨੂੰ ਨਵਾਂ ਸੂਟ, ਨਵਾਂ ਸੂਟ ਲੈ ਦਿਓ ਮੈਨੂੰ,
ਹੂੰ ਹੂੰ ਅੱਛਾ
ਮਾ ਟੂਟ।
ਅੱਛਾ।
ਨਵਾਂ ਸੂਟ ਲੈ ਦਿਓ।
ਦੋ।
ਹਾਂ,
ਹਾਂ ਆਏ ਹਾਏ, ਜੋ ਬਹੁਤ ਸੋਹਣਾ ਕਰਦੀ, ਬੋਲੇ ਜੇ ਬਣਾਉਂਦੀ ਆ।
ਜੈਬੂ ਏਦਾਂ ਕਰ ਦੇ, ਜੈਬੂ ਏਦਾਂ ਕਰ ਦੇ, ਜੈਬੂ ਏਦਾਂ ਕਰ ਦੇ, ਘੁਮਾ ਦੇ ਮੂੰਹ, ਅੱਖਾਂ ਘੁਮਾ ਦੇ।
ਦਾਦੀ। ਦੂ ਦਾਦੀ।
ਲੈਂਦੇ ਜੀ।
ਦੂ ਦਾਦੀ।
ਤੂੰ ਲੈ ਦੋ ਪਲੀਜ਼ ਸੂਟ।
ਹਾਂਜੀ ਲੈਂਦੇ ਆ ਜੀ।
ਦੂ ਦਾਦੀ।
ਲੈਂਦੇ ਆ ਜੀ।
ਦੂ ਦਾਦੀ।
ਬਸ ਤੂੰ ਲੈ ਦੋ।
ਲੈਂਦੇ ਆ।
ਦੂ ਦਾਦੀ।
ਲੈ ਦੋ।
ਦੂ ਦਾਦੀ।
ਲੈ ਕੇ ਦੇਖਦੇ ਆ ਜੀ। ਹੋਰ ਦੱਸੋ, ਹੋਰ ਦੱਸੋ।
ਦੂ ਦਾਦੀ। ਦੂ ਦਾਦੀ।
ਹੈ ਬਸ ਕਰ ਹੁਣ, ਇੱਕੋ ਗੱਲ ਰਿਪੀਟ ਕਰੀ ਜਾਂਦੀ ਆ।
ਇਹਨੇ ਇੱਕ ਗੱਲ ਰਿਪੀਟ ਕਰਨਾ ਸੀ। ਕਰੀਮ ਲਾ ਕੇ, ਲਿਪਸਟਿਕ ਲਾ ਕੇ ਫੇਰ ਗਈ ਸੀ ਸਾਡੇ ਨਾਲ।
ਆਹੋ।
ਸ਼ਕੀਨੀ ਤਾਂ ਪੂਰੀ ਮਾਰਦੀ ਹੈ ਹੁਣ ਤੇ।
ਹੋਰ ਕੀ, ਕੁੜੀ ਕਿਹਦੀ ਦੱਸਦੀ ਨਾ ਅਗਲੀ ਕਿਵੇਂ ਧੀ ਕਿਹਦੀ ਆ।
ਹੂੰ।
ਪਤਾ ਲੱਗਦਾ ਨਾ ਧੀ ਕਿਹਦੀ ਆ, ਸ਼ੌਕੀਨੀ ਤਾਂ ਹੋਣੀ ਅਗਲੀ ਨੇ ਪੂਰੀ।
ਆਈ।
ਬਾਲ ਇੱਥੇ ਲੱਗੇ। ਲੋ ਜੀ, ਹੋ ਗਿਆ ਕੰਮ ਦਾ, ਬਾਲਾਂ ਦਾ ਖਲਾਸ। ਲੋ ਜੀ, ਇਹ 1 2 3, ਚੱਕ ਲੋ ਫੱਟੇ। ਹੁਣੇ ਹੁਣੇ ਹੋਣ ਲੱਗਾ। ਇਹ ਰਬੜ ਨਹੀਂ ਬਸ ਖੋਲਦੀ ਪਈ।
ਹੂੰ ਚਲ
ਆਏ ਹਾਏ ਆਏ ਹਾਏ ਆਏ ਹਾਏ, ਓਏ ਹੋਏ ਓਏ ਹੋਏ ਹੋਏ ਹੋਏ।
ਚਲ।
ਫਰੀ ਰਹਿ ਕੇ ਪਸੰਦ ਆ ਇਹਨੂੰ ਬਸ। ਇਦਾਂ ਬਾਲ ਕਰਾ ਲਈ ਰੱਖਾਂ। ਹੁਣ ਲੜਾਈ ਹੋ ਜਾਣੀ,
ਹੁਣ ਲੜਾਈ ਹੋਏਗੀ।
ਲੜਾਈ ਦੇਖਣ ਵਾਲੀ ਹੋਣੀ ਇਹਨਾਂ ਦੀ। ਉੱਠੂਗੀ ਬਾਹਰ ਤੇ ਇੰਨੀ ਛੇਤੀ ਹੱਥ ਨਹੀਂ ਮੰਨਦੀ। ਲੈ ਹੱਥ ਕਹਿੰਦੀ
ਨਾ ਖੇਡੀਏ ਨਾ ਖੇਡਣ ਦਈਏ।
ਇਹ ਚੱਲ ਤਾਂ ਸਿੱਟ ਦਿੱਤਾ, ਹੁਣ ਚੱਕ ਕੇ ਦਿੱਤਾ।
ਤੂੰ ਬੜੀ ਸ਼ੈਤਾਨ ਆ ਤੂੰ। ਆ ਲੈ, ਓ ਤੂੰ ਆ ਲੈ ਲਾ ਲੈ।
ਤੁਸੀਂ ਜਦੋਂ ਲੜਦੀਆਂ ਨਾ, ਇਹਨਾਂ ਲੜਾਈ ਦੇਖਣ ਵਾਲੀ ਹੁੰਦੀ, ਸਹੀ ਗੱਲ ਆ।
ਟੈਬਲੇਟ ਦੇ ਉੱਤੇ ਲੰਮੀ ਪਈ ਹੋਈ ਆ।
ਉਹ ਸਵੇਰੇ ਤਾਂ ਨੱਚਣ ਡਈ ਸੀ ਖੜ ਕੇ। ਮੈਂ ਕਿਹਾ ਭਾਰ ਚੁੱਕਣ ਵਾਲੀ ਮਸ਼ੀਨ ਆ ਭਲਾ ਇਹ।
ਉਹ ਲੰਮੀ ਪਈ ਆ।
ਹਲੋ।
ਸਵੇਰੇ ਉੱਤੇ ਖੜ ਕੇ ਟੈਬਲੇਟ ਤੇ ਫਿਰ ਉਹ ਕਿੱਦਾਂ ਕਰਦੀ ਸੀ? ਭੰਗੜਾ ਪਾਉਂਦੀ ਸੀ। ਇੱਦਾਂ ਸਾਰੀ ਦਿਹਾੜੀ ਨਿਕਲ ਜਾਂਦੀ ਨਾ ਮੀਚਣੇ ਮੀਚਣੇ ਵਿੱਚ।
ਮੀਚਣੀ ਮੀਚਣੀ ਆ।
ਹੋਰ ਕੀ?
ਮੀਚਣੇ ਆ, ਇਹ ਸ਼ੋਏ ਕਾਕੇ ਆ।
ਨਹੀਂ, ਮੀਚਣੀ ਹੈ ਇਹ। ਕੀ ਹੈ ਇਹ?
ਮੀਚਣੀ। ਉਹ ਤੇ ਉਹਦੇ ਕੋਲ ਚੱਕ ਲਓ। ਕਿੱਦਾਂ?
ਆ ਜਾ ਮੇਰੇ ਕੋਲ, ਆ ਜਾ।
ਬਾਤ ਨੂੰ ਚੱਕਣਾ ਹੈਗਾ, ਬਾਤ ਗੰਦੀ ਆ।
ਆ ਜਾ।
ਬਾਤ ਨੂੰ ਕਿਸੇ ਨੂੰ ਦੇ ਆਈਏ?
ਹੋਰ।
ਮੈਂ ਬਾਤ ਨੂੰ ਦੇ ਆਈਏ ਕਿਸੇ ਨੂੰ? ਕਾਹਤੇ?
ਫੋਨ ਕਹਿੰਦਾ ਮੈਨੂੰ ਚਾਰਜ ਲਾਓ ਜੀ। ਫੋਨ ਕਹਿੰਦਾ ਜੀ ਪਲੀਜ਼ ਗਿਵ ਮੀ ਖਾਣਾ।
ਦੇ ਦੋ ਖਾਣਾ।
ਲਾਉਂਦੇ ਚਾਰਜ। ਰੁਕ ਜੋ।
ਜਲੂਸ ਕੱਢ ਲੈ ਇਹਨੇ ਬਾਹਰ। ਬਾਈ ਬਾਜੇ ਆ, ਪਤੀਲਾ ਨਹੀਂ ਕਮਾਜ ਹੁੰਦਾ ਪਿਆ। ਉਹਨੂੰ ਲੱਗ ਗਿਆ 2 ਘੰਟੇ।
ਕਿੰਨਾ ਲੱਗਾ ਹੋਇਆ ਯਾਰ।
ਹੁਣ ਠੀਕ ਹੋਇਆ ਤੇ ਸੈਮ ਵੀ ਨਹੀਂ ਠੀਕ ਸੀ, ਸੈਮ ਨੂੰ ਵੀ ਬੁਖਾਰ ਚੜ੍ਹਿਆ ਸੀ। ਜਿੱਦਣ ਆਪਾਂ ਐਕਟਿਵਾ ਨਹੀਂ ਠੀਕ ਕਰਾਉਣ ਗਏ ਸੀ ਤੇ ਉਦਣ ਠੰਡ ਬਹੁਤ ਜ਼ਿਆਦਾ ਸੀ, ਸਾਨੂੰ ਦੋਨਾਂ ਨੂੰ ਠੰਡ ਲੱਗ ਗਈ। ਇਬਾਦਤ ਨੂੰ ਤਾਂ ਆਪਾਂ ਐਨ ਸ਼ੋਲ ਦੇ ਵਿੱਚ ਲਪੇਟਿਆ ਹੋਇਆ ਸੀ, ਇਬਾਦਤ ਨੂੰ ਠੰਡ ਨਹੀਂ ਲੱਗਣ ਦਿੱਤੀ, ਲੇਕਿਨ ਮੈਨੂੰ ਵੀ ਠੰਡ ਲੱਗੀ ਤੇ ਸੈਮ ਨੂੰ ਵੀ ਠੰਡ ਲੱਗੀ ਤੇ ਆਪਾਂ ਦੋਨੇ ਬਿਮਾਰ ਹੋ ਗਏ ਸੀ। ਤੇ ਕੱਲ੍ਹ ਇਸ ਕਰਕੇ ਕੋਈ ਕੰਮ ਨਹੀਂ ਹੋਇਆ, ਨਾ ਹੀ ਆਪਾਂ ਵਲੌਗ ਪਾਇਆ, ਉਹਦੇ ਵਾਸਤੇ ਕੰਨ ਫੜ ਕੇ ਸੌਰੀ। ਤੇ ਬਸ ਡੇਲੀ ਵਲੌਗ ਆਉਂਦੇ ਆ, ਉੱਦਾਂ ਆਇਆ ਵੀ ਕਰੂਗੇ। ਬਸ ਇਹੀ ਪਰਮਾਤਮਾ ਅੱਗੇ ਦੁਆ ਕਰਿਆ ਕਰੋ ਕਿ ਠੀਕ ਠਾਕ ਰਹਿਣ ਆਪਾਂ, ਤੁਸੀਂ ਸਾਰੇ ਜਾਣੇ ਵੀ, ਕੁਛ ਨਾ ਹੋਵੇ, ਬਸ ਲਾਈਫ ਗੁੱਡ ਗੁੱਡ ਜਾਵੇ, ਤੰਦਰੁਸਤੀ ਬਖਸ਼ਣ ਬਸ ਪ੍ਰਭੂ। ਆਹ ਦੇਖ ਲਓ ਜੀ, ਇਹ ਖੇਡਣ ਲੱਗੇ ਆ ਕੋਠੇ ਤੇ। ਤੇ ਅੱਜ ਵੀ ਮੈਂ ਦੁਪਹਿਰ ਨੂੰ ਜਾ ਕੇ ਵਲੌਗ ਸਟਾਰਟ ਕੀਤਾ 3 ਵਜੇ, ਕਿਉਂਕਿ ਸਵੇਰ ਦੀ ਲੰਮੀ ਪਈ ਹੋਈ ਸੀ ਤੇ ਫਿਰ ਮੇਰਾ ਉੱਠਣ ਨੂੰ ਮਨ ਨਹੀਂ ਕੀਤਾ। ਦਵਾਈ ਖਾ ਕੇ ਰਾਤੀ ਸੁੱਤੀ ਸੀ। 2 ਦਿਨ ਹੋ ਗਏ ਮੈਨੂੰ ਪੈਰਾਸੀਟਾਮੋਲ ਖਾਂਦੀ ਨੂੰ। ਇੱਕ ਵਾਰ ਜੀ ਕਰਾਂ ਟੈਸਟ ਕਰਾਵਾਂ, ਕਿਉਂਕਿ ਮੈਨੂੰ ਟਾਈਫਾਈਡ ਬਹੁਤ ਛੇਤੀ ਹੋ ਜਾਂਦਾ ਆ। ਜੈਵਿਕਾ ਇਬਾਦਤ ਹੋਣ ਤੋਂ ਬਾਅਦ ਮੇਰਾ ਸਰੀਰ ਹੈ ਨਾ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਚੇਂਜ ਹੋ ਗਿਆ। ਦੋ ਆਪਰੇਸ਼ਨ ਹੋ ਗਏ ਨਾ, ਤਾਂ ਕਰਕੇ। ਸਮਝ ਸਕਦੀਆਂ ਮੇਰੀਆਂ ਭੈਣਾਂ ਜਿਹਨਾਂ ਦੇ ਹੋਏ ਆ, ਉੱਦਾਂ ਵੀ ਪਤਾ ਹੁੰਦਾ ਆ। ਤੇ ਮੈਂ ਹੁਣ ਕੱਪੜੇ ਮਸ਼ੀਨ ਲਾਈ ਹੋਈ ਆ, ਕੱਪੜੇ ਧੋਂਦੀ ਪਈ ਸੀ। ਮੈਂ ਕਿਹਾ ਕੱਪੜੇ ਸੁੱਕਣੇ ਪਾਈਏ, ਇੱਕ ਗੇੜਾ ਦਿੱਤਾ, ਇੱਕ ਗੇੜਾ ਹੋਰ ਦੇਣਾ। ਮਿੱਟੀ ਖਾਧੀ, ਤੇਰੇ ਕੁੱਟ ਪੈਣੀ, ਦੇਖ ਲੈ ਵੀ ਮਿੱਟੀ ਨਹੀਂ ਖਾਣੀ ਹੈਗੀ, ਠੀਕ ਆ? ਇਹਨਾਂ ਦੀ ਨਹਾਈ ਨਹਾਈ ਕਰਾਉਣੀ ਸੀ। ਧੁੱਪ ਦੇਖੋ ਕਿੰਨੀ ਸੋਹਣੀ ਚੜ੍ਹੀ ਹੋਈ ਆ ਅੱਜ। ਹਾਏ, ਪਰਸੋਂ ਨੂੰ ਹੈਗੀ ਲੋਹੜੀ ਜੀ, ਅੱਜ 11 ਤਰੀਕ ਆ। ਤੇ ਜੇ ਕੱਲ੍ਹ ਕੋਈ ਧੁੱਪ ਨਾ ਚੜ੍ਹੀ, ਫੇਰ ਔਖਾ ਹੋ ਜਾਣਾ। ਇਹਨਾਂ ਦੀ ਨਹਾਈ ਨਹਾਈ ਨਹੀਂ ਮੇਰੇ ਤੋਂ ਕਰਾ ਹੋਣੀ। ਤਾਂ ਮੈਂ ਬਿਮਾਰ ਨਾ ਹੋਵਾਂ ਬਸ, ਬਾਕੀ ਸਾਰੇ ਕੰਮ ਰੁਕ ਜਾਂਦੇ ਆ, ਔਖਾ ਹੋ ਜਾਂਦਾ। ਓਏ, ਮਿੱਟੀ 'ਚ ਨਾ ਖੇਲਿਓ। ਹੈਂ, ਇੱਧਰ ਆ ਜਾਓ ਦੋਨੋਂ ਭੈਣਾਂ।
ਇਬਾਦਤ ਬਹੁਤ ਸੋਹਣੀ ਲੱਗਣ ਲੱਗੀ ਹੋਈ ਮੈਨੂੰ ਕੱਲ੍ਹ ਦੀ। ਹਾਏ ਨੀ, ਇਹ ਸ਼ਰਾਰਤ ਦੇਖਿਓ, ਸ਼ਰਾਰਤ ਚੈੱਕ ਕਰਿਓ, ਰੁਕਿਓ ਦਿਖਾਉਂਦੀ ਆ। ਬਹਿ ਗਈ। ਹੁਣ ਇਹਨੇ ਨਾ ਚੋਰੀ ਚੋਰੀ ਇੱਧਰ ਉੱਧਰ ਦੇਖਣਾ, ਫਿਰ ਮਿੱਟੀ ਖਾਣੀ। ਇਹ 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 ਉਹ ਦੇਖਿਆ, ਹੁਣ ਇਹਨੇ ਦੇਖਿਆ, ਹੁਣ ਇਹਨੇ ਨਾ ਇਹਨੇ ਫੜ ਲਈ, ਇਹਨੂੰ ਲੱਗਣਾ ਕਿ ਮੇਰੇ ਹੱਥ 'ਚ ਨਹੀਂ ਕੁਛ ਆਊਗੀ। ਹਾਂ, ਮਿੱਟੀ ਨਹੀਂ ਖਾਣੀ, ਮਿੱਟੀ ਨਹੀਂ ਖਾਣੀ, ਮਿੱਟੀ ਨਹੀਂ ਖਾਈ ਦੀ ਹੈਗੀ ਅੰਗਰੇਜ਼ਾ। ਇਹ ਮੇਰਾ ਪੁੱਤ ਅੰਗਰੇਜ਼ ਆ, ਸੋਹਣਾ ਚਿੱਟਾ ਬਹੁਤ ਆ ਇਬਾਦਤ। ਇੰਨੀ ਮੈਂ ਵੀ ਨਹੀਂ ਹੈਗੀ ਤਾਂ ਉਹ ਇਹ ਹਾਏ ਨਹੀਂ, ਚੱਪਲ ਕਿੱਥੇ ਆ ਮੇਰੀ? ਇੱਧਰ ਉਰੇ ਆ, ਉਰੇ ਆ ਇੱਧਰ। ਨਹੀਂ ਨਹੀਂ, ਉਰੇ ਆ ਇੱਧਰ। ਮਿੱਟੀ ਖਾਧੀ ਤੂੰ? ਹੈ ਖਾਧੀ ਮਿੱਟੀ ਤੂੰ? ਖਾਵਾ ਮਿੱਟੀ? ਇਹ ਹਾਏ ਨੀ, ਕੁੜੀ, ਕੁੜੀ ਮੇਰੀ ਕਿੱਥੇ ਪਹੁੰਚੀ ਆ? ਇਹ ਡਿੱਗ ਗਈ। ਇਹ ਬਾਂਦਰੀ, ਤੇਰੇ ਚੰਡਾਂ ਪੈਣੀਆਂ ਮੈਂ ਤਾਂ। ਹੁਣੇ ਪਟਾਕਾ ਨਹੀਂ, ਪਟਾਕਾ ਪੈਣਾ ਸੀ ਤੇਰਾ। ਤੇਰੇ ਪਿੱਛੇ ਲੱਗ ਕੇ ਉਹ ਵੀ ਮਿੱਟੀ ਖਾਂਦੀ ਆ ਇਬਾਦਤ ਵੀ। ਇਬਾਦਤ, ਮੇਰੀ ਗੱਲ ਸੁਣ, ਉਰੇ ਆ, ਮੇਰੀ ਗੱਲ ਸੁਣ। ਇਬਾਦਤ, ਉਰੇ ਆ, ਮੇਰੀ ਗੱਲ ਸੁਣ। ਹੈ ਦੇਖ ਕੀ ਆ। ਜੈਵੋ ਬਿਮਾਰ ਪੈਣਾ ਤੈਨੂੰ ਦੱਸਾਂ ਫੇਰ ਮੈਂ। ਛਿੱਤਰ ਲਾਉਣਾ ਇਹ ਬਾਤ। ਇਹ ਬਾਤ ਮਜ਼ਾਕ ਨੂੰ ਹਾਸਾ ਲੈਂਦੀ ਬਾਂਦਰੀ। ਦੇਖ ਗਈ ਆ ਤੇ ਫੇਰ ਦੇਖੀ ਤੂੰ। ਚੱਲ ਥੱਲੇ। ਇਹ ਬਹੁਤ ਕਿੰਨੀ ਚੰਟ ਆ, ਹਾਏ ਨੀ, ਇਹ ਡਿੱਗ ਜਾਣਾ ਸੀ ਹੁਣੇ ਹੀ ਇਹਨੇ। ਬਾਤ ਨੂੰ ਕੁੱਟ ਪੈਣੀ, ਜਾਣ ਕੇ ਨਾ ਥੱਲੇ ਜਾਂਦੀ ਆ, ਮੈਨੂੰ ਡਰਾਉਂਦੀ ਆ ਮੈਨੂੰ ਜਾਣ ਕੇ। ਹਾਏ ਤੂੰ ਕੋਈ ਗੱਲ ਨਹੀਂ ਪੁੱਤ। ਓਏ ਬਾਤ ਡਿੱਗ ਜਾਣਾ। ਹਾਏ ਨੀ, ਇੱਥੇ ਬੈਠੀ ਮੈਂ ਵੀ ਹੁਣ ਕੁੱਟ ਪੈਣੀ ਇਹਨਾਂ ਦੇ ਹੁਣ। ਇਹਨੂੰ ਨਾ ਮੈਂ ਫੋਨ ਸਟਾਰਟ ਕਰਕੇ ਦਿੱਤਾ, ਮੈਂ ਕਿਹਾ ਵਲੌਗ ਬਣਾਓ ਜੀ, ਤੇ ਇਹਨੇ ਬਣਾਇਆ ਕੀ ਆ? ਕੁਛ ਵੀ ਨਹੀਂ। ਸਟਾਰਟ ਕੀਤਾ, ਐਂਡ ਤੋਂ ਕਲਿੱਪ ਲਈ, ਬੰਦ ਕਰ ਦਿੱਤਾ ਫੋਨ। ਤੇ ਆਪਾਂ ਹੁਣ ਬਣਾਉਣ ਲੱਗੇ ਅੱਜ ਮਟਰ, ਵਿੱਚ ਪਾ ਕੇ ਪਿਆਜ਼ ਤੇ ਵਿੱਚ ਪਾ ਕੇ ਇੱਕ ਟਮਾਟਰ ਤੇ ਵਿੱਚ ਇੱਕ ਮਿਰਚ ਪਾ ਕੇ ਵੀ ਬਣਾਉਣ ਲੱਗੇ ਅੱਜ। ਜਾਊ ਵਾਸਤੇ ਬਣਾਉਣ ਲੱਗੇ ਸਪੈਸ਼ਲ। ਕੀ? ਪਨੀਰ।
ਮੰਮੀ ਕੀ
ਕੀ ਬਣਾਉਣ ਲੱਗੇ ਆ? ਜਦ ਮੈਂ ਤੈਨੂੰ ਕਿਹਾ ਸੀ ਮੇਰਾ ਵਲੌਗ ਬਣਾ ਦੇ, ਫਿਰ ਤੂੰ ਮੰਮਾ ਠੀਕ ਨਹੀਂ ਹੈਗੇ?
ਮੰਮੀ ਕੀ ਨਹੀਂ।
ਹਾਏ ਨੀ, ਕੀ ਹੋਇਆ ਮੰਮੀ ਨੂੰ? ਕੀ ਹੋਇਆ ਮੰਮੀ? ਬੁਖਾਰ ਹੋਇਆ ਮੰਮੀ ਨੂੰ, ਮੰਮੀ ਠੀਕ ਨਹੀਂ ਹੈਗੇ। ਹਾਏ ਨੀ ਧੂੜਿਆ। ਹਾਏ ਨੀ, ਕੀ ਹੋਇਆ ਮੰਮੀ ਨੂੰ?
ਬੁਖਾਰ ਹੋਇਆ, ਫਿਰ ਸਿਰ ਘੁੱਟ ਦੇ ਮੰਮੀ ਦਾ। ਸਿਰ ਬਹੁਤ ਦੁਖਦਾ। ਹਾਏ ਵੇ ਹਾਏ। ਹਾਏ, ਸਿਰ ਬਹੁਤ ਦੁਖਦਾ, ਪਹਿਲਾਂ ਸਿਰ ਘੁੱਟ ਦੋ। ਮੰਮਾ ਠੀਕ ਨਹੀਂ ਹੈਗੇ, ਸਿਰ ਘੁੱਟ ਦੋ। ਸੁੱਕੇ ਮਟਰ ਖਾਈ ਜਾਂਦੀ ਆ। ਤੇਰੇ ਲਈ ਬਣਾਉਣੇ ਆ, ਰੁਕ ਜਾ। ਘਰੇ ਮੈਂ ਪਨੀਰ ਕੱਢਣਾ ਹੁਣ, ਘਰੇ ਪਨੀਰ ਕੱਢ ਕੇ ਇਹਨਾਂ ਨੂੰ ਬਣਾ ਕੇ ਦਿੰਦੀ ਆ। ਰੁਕ ਜਾ, ਬਣਾ ਕੇ ਦਿੰਦੀ ਆ। ਹਾਏ ਰੱਬਾ, ਵੇਟ ਹੈ ਹੀ ਨਹੀਂ, ਸਬਰ ਹੈ ਨਹੀਂ, ਸਬਰ। ਇਹ ਮੋਟੜੀਆਂ ਦਾ ਸਬਰ ਹੈ ਨਹੀਂ। ਹਾਲ ਦੇਖੋ ਮੂੰਹ ਦਾ।
ਪੀਤੀ।
ਹੈਂ?
ਪੀਤੀ।
ਪੀਤੀ ਆ? ਅੱਛਾ। ਕੱਲ੍ਹ ਨੂੰ ਨਹਾਈ ਨਹਾਈ ਕਰਾਉਂਗੀ। ਹਾਏ ਰੱਬਾ, ਅੱਜ ਧੁੱਪ ਬਹੁਤ ਦਿੱਤੀ ਸੀ ਰੱਬ ਨੇ, ਅੱਜ ਮੈਂ ਠੀਕ ਨਹੀਂ ਸੀ। ਕੱਲ੍ਹ ਨੂੰ ਵੀ ਰੱਬਾ ਇੱਦਾਂ ਧੁੱਪ ਦਈਂ। ਇਹਨਾਂ ਦੀ ਨਹਾਈ ਨਹਾਈ ਮੈਂ ਕਰਾ ਦੇਵਾਂ ਕੱਲ੍ਹ ਨੂੰ ਫਿਰ। ਹੁਣ ਆਪਾਂ ਕੱਢੀਏ, ਭਾਂਡੇ ਪਏ ਮਾਂਜਣ ਵਾਲੇ। ਆਪਾਂ ਪਹਿਲਾਂ ਕੱਢੀਏ ਪਨੀਰ, ਫਿਰ ਆਪਾਂ ਤੜਕਾ ਲਾਈਏ, ਫਿਰ ਆਪਾਂ ਮਾਂਜੀਏ ਭਾਂਡੇ। ਇੱਧਰ ਸਾਡਾ ਨਿਕਲਦਾ ਪਿਆ ਹੈ ਜੀ ਪਨੀਰ, ਪਨੀਰ, ਪਨੀਰ। ਤੇ ਇੱਧਰਲੇ ਪਾਸੇ ਆਪਾਂ ਲਗਾਉਂਦੇ ਪਏ ਆ ਤੜਕਾ। ਘਰੇ ਪਨੀਰ ਬਣਾ ਕੇ ਮੈਂ ਕਿਹਾ ਇਹਨਾਂ ਨੂੰ ਦਿੰਦੇ ਆ। ਮੈਨੂੰ ਜ਼ੁਕਾਮ ਬਹੁਤ ਜ਼ਿਆਦਾ ਹੋਇਆ। ਆਹ ਸਾਡਾ ਮਟੀਰੀਅਲ ਤੁਹਾਨੂੰ ਦਿਖਾਇਆ ਸੀ। ਥੋੜ੍ਹੇ ਜਿਹੇ ਮਟਰ ਸੀ, ਪਿਆਜ਼ ਪਾਏ ਤੇ ਦੋ ਤਿੰਨ, ਇੱਕ ਟਮਾਟਰ ਤੇ ਇੱਕ ਮਿਰਚ ਪਾਈ ਆ, ਕਿਉਂਕਿ ਇਬਾਦਤ ਸਪਾਈਸੀ ਖਾ ਲੈਂਦੀ ਆ। ਸਾਡਾ ਪਨੀਰ ਹੋ ਜਵੇ ਬਸ ਹੁਣ। ਮੰਗਾਉਣ ਨੂੰ ਪਨੀਰ ਬਾਹਰੋਂ ਵੀ ਮੰਗਾ ਸਕਦੇ ਸੀ, ਲੇਕਿਨ ਘਰ ਦਾ ਹੈਲਦੀ ਹੁੰਦਾ ਆ। ਜਦੋਂ ਵੀ ਇਹਨਾਂ ਨੂੰ ਮੈਂ ਬਣਾ ਕੇ ਦਿੰਦੀ ਹੁੰਦੀ ਨਾ ਪਨੀਰ, ਤੇ ਮੈਂ ਘਰੇ ਬਣਾ ਕੇ ਦਿੰਦੀ ਹੁੰਦੀ ਆ, ਬਾਹਰੋਂ ਨਹੀਂ ਬਣਾ ਕੇ ਦਿੰਦੀ ਹੁੰਦੀ, ਬਾਹਰਲਾ ਨਹੀਂ ਮਤਲਬ ਮੰਗਾਉਂਦੀ ਹੁੰਦੀ। 2 ਕਿਲੋ ਦੁੱਧ ਤੋਂ ਘੱਟ ਦੁੱਧ ਆ ਇਹ। 2 ਕਿਲੋ ਦੁੱਧ ਲਿਆ ਸੀ ਸਵੇਰੇ, ਲੱਗ ਗਿਆ ਬਾਕੀ। ਤੇ ਪਤਾ ਨਹੀਂ ਕਿਲੋ ਕੁ ਕਿ 1.5 ਕਿਲੋ ਕੁ ਹੀ ਹੋਣਾ ਦੁੱਧ। ਤੇ ਜਿੰਨਾ ਕੁ ਪਨੀਰ ਨਿਕਲਿਆ ਆਪਾਂ ਉਨੇ ਕੁ ਦਾ ਬਣਾ ਲੈਣਾ ਆ। ਤੇ ਮੈਨੂੰ ਭੁੱਖ ਵੀ ਬਹੁਤ ਲੱਗੀ, ਤਾਂ ਸਵੇਰੇ ਮੈਂ ਰੋਟੀ ਖਾਧੀ ਵੀ ਸੀ। ਤੇ ਆਟਾ ਆਪਾਂ ਕੱਢ ਲਿਆ ਬਾਹਰ, ਤੇ ਨਾਲ ਲੱਗਦੇ ਆਪਾਂ ਰੋਟੀ ਵੀ ਪਕਾ ਲੈਣੀ ਆ। ਬਾਅਦ ਚੋਂ ਆਪਾਂ ਮਾਂਜਾਂਗੇ ਭਾਂਡੇ। ਤੇ ਮੈਂ ਆਪਣਾ ਸੂਟ ਦੇ ਕੇ ਆਉਣਾ ਸੀਣ ਨੂੰ, ਉਹ ਮੈਂ ਜਾਂਦੀ ਆ। ਮੈਂ ਕਿਹਾ ਪਹਿਲਾਂ ਘਰ ਦੇ ਕੰਮ ਮੁਕਾ ਲਈਏ। ਪਨੀਰ ਤਾਂ ਹੁੰਦਾ ਪਿਆ ਆ, ਮੈਂ ਕਿਹਾ ਇੱਧਰ ਸਾਡਾ ਉਹ ਗਰਮ ਹੋ ਗਿਆ ਤੇਲ, ਤੇ ਓ ਹੋ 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 ਹੋ, ਆਪਾਂ ਪਾ ਦਈਏ ਵਿੱਚ ਪਿਆਜ਼ ਤੇ ਆਪਣੇ ਮਟਰ ਇੱਦੇ ਪਾ ਦੇਣੇ ਡਾਇਰੈਕਟ, ਡਾਇਰੈਕਟ ਤੋਂ ਡਾਇਰੈਕਟ ਹੀ ਕੰਮ ਚੱਲੂਗਾ। ਨਾਲ ਹੀ ਆਪਾਂ ਪਾ ਦੇਣੇ ਆ ਟਮਾਟਰ, ਨਾਲ ਹੀ ਆਪਾਂ ਪਾ ਦੇਣੀਆਂ ਮਿਰਚਾਂ, ਤੇ ਨਾਲ ਲੱਗਦੇ ਆਪਾਂ ਪਾ ਦੇਣੇ ਆ ਜੀ ਲੂਣ। ਲੂਣ ਪਾ ਦੇਣਾ ਨਾਲ ਲੱਗਦਾ ਆਪਾਂ, ਤੇ ਨਾਲ ਲੱਗਦੇ ਆਪਾਂ ਪਾ ਦੇਣੇ ਆ ਜੀ ਧਨੀਆ ਪਾਊਡਰ ਤੇ ਹਲਦੀ, ਸਭ ਤੋਂ ਜ਼ਰੂਰੀ। ਤੇ ਆਪਾਂ ਪਾਉਣਾ ਜੀ ਹੁਣ ਆਪਣਾ ਕਿਚਨ ਕਿੰਗ।
ਤੇ ਆ ਪਾਵਾਂਗੇ ਇੰਨਾ ਕੁ ਤੇ ਥੋੜਾ ਜਿਹਾ ਪਾਵਾਂਗੇ ਧਨੀਆ ਪਾਊਡਰ ਹੋਰ, ਕਿਉਂਕਿ ਸੈਮ ਨੂੰ ਇਹਦਾ ਟੇਸਟ ਬਹੁਤ ਵਧੀਆ ਲੱਗਦਾ ਆ ਜੀ। ਲਓ ਜੀ, ਕਿਉਂਕਿ ਗੈਸ ਛੋਟਾ ਹੈ, ਹੋਣ ਨੂੰ ਟਾਈਮ ਲੱਗ ਜਾਣਾ। ਸੈਮ ਵੀ ਹੁਣ ਜਿੰਮ ਜਾਂਦੇ ਆ ਨਾ, ਇਹਨਾਂ ਨੂੰ ਮੈਂ ਘਰੇ ਬਣਾ ਕੇ ਦੇ ਦਿੰਦੀ ਹੁੰਦੀ ਡਾਈਟ ਵਗੈਰਾ ਜੋ ਵੀ ਇਹਨਾਂ ਨੇ ਖਾਣੀ ਹੁੰਦੀ ਹੈ ਜਿੰਮ 'ਚ। ਮਟਰ ਨੂੰ ਹੋਣ ਨੂੰ ਟਾਈਮ ਲੱਗਣਾ। ਹਲਦੀ ਮੈਂ ਕਹਿੰਦੀ ਥੋੜੀ ਜਿਹੀ ਆਪਾਂ ਪਾਵਾਂਗੇ ਹੋਰ, ਕਿਉਂਕਿ ਹਲਦੀ, ਆਈ ਲਵ ਹਲਦੀ। ਥੋੜੀ ਜਿਹੀ ਹਲਦੀ ਆਪਾਂ ਨੇ ਪਾ ਦਿੱਤੀ ਹੋਰ, ਬਸ ਜੀ ਬਸ। ਲੂਣ ਆਪਾਂ ਪਾਇਆ ਇੱਕ ਚਮਚਾ, ਜੇ ਘੱਟ ਹੋਇਆ ਫਿਰ ਆਪਾਂ ਬਾਅਦ ਚ ਪਾ ਲਾਂਗੇ। ਮਟਰ ਕਿੰਨੇ ਸੋਹਣੇ ਲੱਗਦੇ ਆ। ਉੱਦਾਂ ਮੈਨੂੰ ਹਨਾ ਮਟਰਾਂ ਵਾਲੇ ਚੌਲ ਖਾਣੇ ਬੜੇ ਯਮੀ ਲੱਗਦੇ ਆ, ਬਟ ਅਫਸੋਸ ਸੈਮ ਨਹੀਂ ਖਾਂਦੇ ਤਾਂ ਜੈਵਿਕ ਵੀ ਬਾਅਦ ਤਾਂ ਖਾ ਲੈਂਦੀ ਆ। ਕੱਲ੍ਹ ਨੂੰ ਬਣਾਵਾਂਗੇ ਮਟਰਾਂ ਵਾਲੇ ਚੌਲ, ਪਹਿਲਾਂ ਮੇਰਾ ਮੂੰਹ ਸਹੀ ਹੋ ਜਾਵੇ। ਕੀ ਕਹਿੰਦੇ, ਮੈਂ ਕੀ ਕਹਿਣ ਲੱਗੀ ਸੀ? ਮੈਂ ਕੁਛ ਗੱਲ ਕਰਨ ਲੱਗੀ ਸੀ ਤੁਹਾਡੇ ਨਾਲ, ਮੈਨੂੰ ਯਾਦ ਭੁੱਲ ਗਿਆ। ਹਾਏ ਰੱਬਾ, ਮੈਂ ਕੀ ਕਹਿਣ ਲੱਗੀ ਸੀ? ਕੋਈ ਤਾਂ ਮੈਂ ਗੱਲ ਕਰਨ ਲੱਗੀ ਸੀ, ਕੁਛ ਤੇ ਮੈਂ ਬੋਲਣ ਲੱਗੀ ਸੀ। ਕੀ ਬੋਲਣ ਲੱਗੀ ਸੀ, ਮੈਨੂੰ ਯਾਦ ਭੁੱਲ ਗਿਆ। ਓਹੋ, ਮੈਂ ਕੀ ਕਹਿਣ ਲੱਗੀ ਸੀ ਯਾਰ? ਬਹੁਤ ਜ਼ਰੂਰੀ ਗੱਲ ਕਰਨ ਲੱਗੀ ਸੀ ਮੈਂ। ਮੈਂ ਪਾ ਲਵਾਂ ਅਦਰਕ ਲਸਣ ਦਾ ਪੇਸਟ ਵੀ ਥੋੜਾ ਜਿਹਾ, ਟੇਸਟ ਵਧੀਆ ਆਊਗਾ। ਮੈਨੂੰ ਯਾਦ ਹੀ ਨਹੀਂ ਆ ਰਿਹਾ। ਦੇਖੋ ਮੈਂ ਕਿੱਡੀ ਵੱਡੀ ਭੁਲੱਕੜ ਆ ਨਾ, ਮੈਨੂੰ ਯਾਦ ਹੀ ਨਹੀਂ ਆ ਰਿਹਾ ਮੈਂ ਤੁਹਾਡੇ ਨਾਲ ਗੱਲ ਕੀ ਕਰਨ ਲੱਗੀ ਸੀ। ਚਲੋ ਛੱਡੋ, ਆਪਾਂ ਇਹਨੂੰ ਦੇਖੀਏ। ਮਤਲਬ ਥੱਲੇ ਨਾ ਲੱਗ ਜਾਵੇ, ਥੱਲੇ ਲੱਗ ਜਾਂਦੀ ਨਾ ਜਦੋਂ ਸਬਜ਼ੀ, ਫਿਰ ਸਾਰੇ ਮਸਾਲੇ ਥੱਲੇ ਲੱਗ ਜਾਂਦੇ ਆ। ਆਪਾਂ ਨਾ ਹੁਣ ਹਰ ਰੋਜ਼ ਕੁਛ ਨਾ ਕੁਛ ਬਣਾ ਬਣਾ ਕੇ ਦੇਖਿਆ ਕਰਨਾ ਆ। ਠੀਕ ਆ ਜੀ, ਠੀਕ। ਇੱਧਰ ਆਪਣਾ ਪਨੀਰ ਦੇਖੋ ਹੁੰਦਾ ਪਿਆ ਆ। ਦੁੱਧ ਇੱਕ ਸਾਈਡ ਹੋ ਜਾਣਾ ਪਾਣੀ ਪਾਣੀ, ਤੇ ਪਨੀਰ ਆਪਣਾ ਇੱਕ ਇੱਕ ਸਾਈਡ ਹੋ ਜਾਣਾ, ਇੱਕ ਇੱਕ ਸਾਈਡ। ਹਾਏ, ਰੋਟੀ ਨਹੀਂ ਪੱਕੀ ਪਈ, ਨਹੀਂ ਤਾਂ ਮੈਂ ਰੋਟੀ ਖਾ ਲੈਣੀ ਸੀ ਕੋਈ ਨਾਲ ਇਹਦੇ। ਪਨੀਰ ਆਪਾਂ ਕੱਢ ਲਿਆ, ਬਟ ਬੜੀ ਮੁਸ਼ਕਿਲ ਨਾਲ ਕੱਢ ਹੋਇਆ ਜੀ। ਸੋਰੀ, ਮੈਂ ਤੋਂ ਵਲੌਗ ਨਹੀਂ ਪਿਆ ਬਣਿਆ, ਸੋਰੀ ਸੋਰੀ। ਮੈਂ ਹਰ ਇੱਕ ਮਿੰਟ ਦਾ ਹੁਣ ਵਲੌਗ ਬਣਾਇਆ ਕਰਨਾ, ਮੈਂ ਯਾਦ ਭੁੱਲ ਜਾਂਦੀ ਵਲੌਗ ਬਣਾਉਣਾ। ਤੇ ਆਪਾਂ ਨਾ ਜਿਹੜਾ ਪਨੀਰ ਸੀ ਤੇ ਪਨੀਰ ਦਾ ਪਾਣੀ ਸੀ, ਤੇ ਉਹ ਵਿੱਚ ਹੀ ਪਾ ਦਿੱਤਾ। ਥੋੜ੍ਹਾ ਜਿਹਾ ਪਾਇਆ ਕਿਉਂਕਿ ਉਹ 'ਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ ਆ। ਜਦੋਂ ਪਨੀਰ ਆਪਾਂ ਕੱਢਦੇ ਨਾ, ਅਲੱਗ ਅਲੱਗ ਪਨੀਰ ਰਹਿ ਜਾਂਦਾ ਅਤੇ ਅਲੱਗ ਪਾਣੀ ਹੋ ਜਾਂਦਾ। ਪਾਣੀ ਦਾ ਮੈਂ ਥੋੜ੍ਹਾ ਜਿਹਾ ਵਿੱਚ ਪਾਣੀ ਪਾਇਆ। ਮੈਂ ਕਿਹਾ ਇੱਦਾਂ ਸੰਘਣੀ ਜਿਹੀ ਬਣਾ ਲੈਂਦੇ ਥੋੜ੍ਹੀ ਜਿਹੀ, ਤਰੀ ਨਹੀਂ ਬਣਾਉਣੀ, ਸੰਘਣੀ ਜਿਹੀ ਬਣਾ ਲੈਣੀ ਆ। ਕੁਛ ਇੱਦਾਂ ਦਾ ਰੰਗ ਆਇਆ ਜੀ, ਦੇਖ ਸਕਦੇ ਆ ਤੁਸੀਂ। ਇਹ ਬਸ ਸਲੋ ਕਰਕੇ ਇਹਨੂੰ 5 ਕੁ ਮਿੰਟ ਆਪਾਂ ਪਕਾ ਲਈਏ ਤੇ ਸਾਡੀ ਸਬਜ਼ੀ ਰੈਡੀ ਆ। ਲਓ ਜੀ। ਹਾਏ, ਮਟਰ ਪਨੀਰ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ, ਚਟਪਟਾ ਕਰ ਦਿੱਤਾ ਆਪਾਂ। ਤੇ ਮੈਂ ਇਬਾਦਤ ਨੂੰ ਖਿਲਾਉਣ ਲੱਗੀ ਸੀ ਹੁਣ ਮਲਾਈ ਦੇ ਨਾਲ ਰੋਟੀ, ਕਿਉਂਕਿ ਇਬਾਦਤ ਦੀ ਫੇਵਰੇਟ ਹੈਗੀ ਆ ਜੀ ਮਲਾਈ, ਤੇ ਵਿੱਚ ਸ਼ੱਕਰ ਪਾ ਕੇ ਇਹਨੂੰ ਰੋਟੀ ਖਿਲਾਉਣ ਲੱਗੀ ਆ ਜੀ।